ਇੱਧਰ ਆ, ਮੈਂ ਬਣਾਉਣਾ, ਇੱਧਰ ਆ।
ਹਾਂਜੀ ਭਾਜੀ, ਅੱਜ ਆਪਣੀ ਟੀਮ ਪਹੁੰਚੀ ਆ ਪਿੰਡ ਕੁਤਬਦੀਨ ਵਿਖੇ, ਕੀ ਕਹੋਗੇ ਜੀ?
ਸਰਬੱਤ ਦਾ ਭਲਾ ਚੈਰੀਟੇਬਲ ਦੇ ਟਰੱਸਟੀ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਜੋ ਪੰਜਾਬ ਦੇ ਵਿੱਚ ਹੜ੍ਹ ਹੋਏ ਹੋਏ ਆ, ਉਹਦੇ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਮੱਛਰਦਾਨੀਆਂ, ਦਵਾਈਆਂ, ਰਾਸ਼ਨ ਕਿੱਟਾਂ, ਪਸ਼ੂਆਂ ਨੂੰ ਚਾਰਾ, ਜੋ ਵੀ ਸਮਾਨ ਮਨੁੱਖ ਨੂੰ ਚਾਹੀਦਾ ਹੈ ਜ਼ਿੰਦਗੀ ਜਿਉਣ ਵਾਸਤੇ, ਸਾਰਾ ਸਮਾਨ ਦਿੱਤਾ ਜਾ ਰਿਹਾ। ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਆ, ਜਿਹੜੀ ਸਾਡੇ ਭੈਣ ਜੀ ਅਮਰਜੀਤ ਕੌਰ ਛਾਬੜਾ ਜੀ ਦੀ ਯੋਗ ਅਗਵਾਈ ਹੇਠ, ਔਰ ਮੁਕਤਸਰ ਸਾਹਿਬ ਦੀ ਟੀਮ ਸਾਡੀ ਇੱਥੇ ਉਹਦੇ ਮੈਂਬਰ ਪਹੁੰਚੇ ਹੋਏ ਆ। ਅੱਜ ਇੱਥੇ ਪਿੰਡ ਕੁਤੁਬਦੀਨ ਆ ਔਰ ਇਹ ਆਸੇ-ਪਾਸੇ ਜੋ ਪਿੰਡ ਆ, ਕੈਮਰਾ ਘੁਮਾ ਕੇ ਦਿਖਾ ਦਿਓ ਕਿ ਕਿੰਨੀ ਬੁਰੀ ਹਾਲਤ ਆ ਉਹਨਾਂ ਦੀ। ਉਹਨਾਂ ਦੇ ਵਿੱਚ ਰਾਸ਼ਨ ਆ ਜੋ ਸਾਡੀ ਭੈਣ ਜੀ ਅਮਰਜੀਤ ਕੌਰ ਜੀ ਦੀ ਅਗਵਾਈ ਹੇਠ ਵੰਡਿਆ ਜਾ ਰਿਹਾ। ਇੱਥੇ ਤੁਹਾਨੂੰ ਅਸੀਂ ਖਾਸ ਗੱਲ ਦੱਸ ਦਈਏ ਕਿ ਪਿਛਲੇ ਲਗਭਗ ਬਾਰਾਂ ਤੇਰਾਂ ਦਿਨ ਤੋਂ ਜੋ ਸਾਡੇ ਭੈਣ ਜੀ ਅਮਰਜੀਤ ਕੌਰ ਆ, ਜ਼ਿਲ੍ਹਾ ਦੇ ਫਿਰੋਜ਼ਪੁਰ ਜ਼ਿਲ੍ਹਾ ਦੇ ਪ੍ਰਧਾਨ ਆ, ਇਹਨਾਂ ਵੱਲੋਂ ਬਹੁਤ ਵੱਡੀ ਹਿੰਮਤ ਮਾਰੀ ਜਾ ਰਹੀ ਹੈ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਇੱਥੇ ਆ ਕੇ ਪਤਾ ਲੱਗਿਆ, ਲੋਕਾਂ ਨੇ ਦੱਸਿਆ ਕਿ ਸਾਡੇ ਕੋਲੇ ਰਾਤ ਬਰਾਤੇ ਦਿਨੇ ਆਉਂਦੇ ਆ, ਗੇੜਾ ਮਾਰਦੇ ਆ, ਲਿਸਟਾਂ ਲੈ ਕੇ ਜਾਂਦੇ ਆ, ਫਿਰ ਸਮਾਨ ਭੇਜਦੇ ਆ, ਜੋ ਇਹਨਾਂ ਦੀ ਬਹੁਤ ਵੱਡੀ ਦੇਣ ਆ। ਦੇਖੋ, ਘਰ ਪਰਿਵਾਰ ਵੀ ਚਲਾਉਣਾ, ਆਪਦਾ ਰਾਸ਼ਨ ਪਾਣੀ ਦਾ ਇੰਤਜ਼ਾਮ ਵੀ ਕਰਨਾ, ਸੇਵਾ ਵੀ ਕਰਨੀ, ਔਰ ਇਹਨਾਂ ਦੀ ਬਹੁਤ ਵੱਡੀ ਇਸ ਇਲਾਕੇ ਨੂੰ ਦੇਣ ਆ। ਬੜੀ ਵੱਡੀ ਤਾਦਾਦ ਦੇ ਵਿੱਚ ਇਹ ਸੇਵਾ ਕਰ ਰਹੇ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ ਭੈਣ ਜੀ, ਅੱਜ ਟੀਮ ਪਹੁੰਚੀ, ਕੀ ਕਹੋਗੇ ਜੀ?
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਡਾਕਟਰ ਜਿਹੜੇ ਸਾਡੇ ਮੈਨੇਜਿੰਗ ਟਰੱਸਟੀ ਨੇ ਡਾਕਟਰ ਐਸ ਪੀ ਸਿੰਘ ਓਬਰਾਏ ਜੀ, ਜਿੱਦਣ ਤੋਂ ਹੜ੍ਹ ਆਏ ਨੇ ਪਹਿਲੇ ਦਿਨ ਤੋਂ ਹੀ ਉਹਨਾਂ ਵੱਲੋਂ ਲਗਾਤਾਰ ਸੇਵਾਵਾਂ ਜਿਹੜੀਆਂ ਉਹ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਭੇਜੀਆਂ ਜਾ ਰਹੀਆਂ ਨੇ। ਤੇ ਅੱਜ ਸਾਡੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪ੍ਰਧਾਨ ਜੀ ਸਰਦਾਰ ਅਰਵਿੰਦਰਪਾਲ ਸਿੰਘ ਜੀ ਚਾਹਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਤੇ ਸਾਡੀ ਫਿਰੋਜ਼ਪੁਰ ਦੀ ਟੀਮ, ਜੋ ਕਿ ਇੱਥੇ ਪੂਰੀ ਹੀ ਟੀਮ ਸੇਵਾ ਨਿਭਾ ਰਹੀ ਹੈ। ਇਹ ਹੜ੍ਹਾਂ ਕਾਰਨ ਇੰਨੇ ਕੁ ਜ਼ਿਆਦਾ ਘਰਾਂ ਦੇ ਨੁਕਸਾਨ ਹੋ ਚੁੱਕੇ ਨੇ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਵੀ ਲੋਕਾਂ ਦੇ ਇੰਨਾ ਫਸਲਾਂ ਦਾ ਨੁਕਸਾਨ ਹੋ ਚੁੱਕਾ ਆ। ਘਰਾਂ ਵਿੱਚ ਖਾ ਰੋਟੀ ਬਣਾਉਣ ਲਈ ਰਾਸ਼ਨ ਦੀ ਜ਼ਰੂਰਤ ਆ ਜਾਂ ਦਵਾਈਆਂ ਦੀ ਜ਼ਰੂਰਤ ਆ। ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੱਕ ਭਰ ਭਰ ਕੇ ਕਹਿ ਲਓ ਵੀ ਜਿਹੜਾ ਓਬਰਾਏ ਸਰ ਇਕੱਲਾ ਇੱਕ ਜ਼ਿਲ੍ਹਾ ਨਹੀਂ, ਪੂਰੇ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਭੇਜਿਆ ਜਾ ਰਿਹਾ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਹਰ ਜਗ੍ਹਾ ਸੇਵਾ ਨਿਭਾ ਰਹੀਆਂ ਨੇ।
ਜੀ ਜੀ।